ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਸੱਤ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ। ਹਰ ਇੱਕ ਬੱਚਾ ਇੱਕ ਦੂਜੇ ਤੋਂ ਐ ਮੰਨ ਕੇ ਚੱਲੋ ਵੀ ਵੱਧ ਚੜ੍ਹ ਕੇ ਆ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤਪਾ ਪੈ ਜਾਂਦੀ ਆ। ਤੇ ਨੇੜੇ ਪਿੰਡ ਜਿਹੜੇ ਰਹਿ ਜਾਂਦੇ ਇਧਰੋਂ ਆਉਂਗੇ ਤਾਂ ਬਾਈ ਨੂੰ ਭਾਈ ਰੂਪਾ ਵੀ ਨੇੜੇ ਹੀ ਆ, ਤੇ ਨੈਣੇਵਾਲ ਪਿੰਡ ਵੀ ਨੇੜੇ ਹੀ ਆ, ਭਦੌੜ ਪਿੰਡ ਵੀ ਨੇੜੇ ਹੀ ਆ, ਤੇ ਢਵਾਲੀ ਪਿੰਡ ਵੀ ਬਾਈ ਨੂੰ ਨੇੜੇ ਹੀ ਰਹਿ ਜਾਂਦਾ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ, ਠੀਕ ਠਾਕ।
ਬਾਈ, ਨਾਮ ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਗੁਰਮੇਲ ਸਿੰਘ ਗੇਲੀ, ਸਰਪੰਚ ਛੰਨਾ ਗੁਲਾਬ ਸਿੰਘ ਸਾਬਕਾ। ਮੋਬਾਈਲ ਨੰਬਰ ਆ ਮੇਰਾ 9855866191।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਤੇ ਬਾਈ ਕਿਹੜੇ ਬੱਚੇ ਤੋਂ ਸ਼ੁਰੂ ਕਰਦੇ ਹੋ? ਉਧਰੋਂ ਸ਼ੁਰੂ ਕਰ ਲਈਏ ਪਹਿਲੇ ਨੰਬਰ ਵਾਲੇ ਤੋਂ?
ਹਾਂ, ਉਧਰੋਂ ਕਰ ਲਓ ਜੀ।
ਕਿੰਨੀ ਕੁ ਉਮਰ ਦਾ ਬੱਚਾ ਜਿਹੜਾ ਪਹਿਲੇ ਨੰਬਰ ਵਾਲਾ?
ਇਹ 14 ਮਹੀਨਿਆਂ ਦਾ ਜੀ।
14 ਮਹੀਨਿਆਂ ਦਾ।
ਖੋਲ ਕੇ ਦਿਖਾ, ਖੋਲ।
ਤੇ ਪ੍ਰਿੰਟ ਪ੍ਰਿੰਟ ਬਹੁਤ ਪਿਆਰਾ ਬੱਚੇ ਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਪ੍ਰਿੰਟ ਬਹੁਤ ਚੰਗਾ, ਥਣ ਕਿਆ ਬਾਤ।
ਥਣ ਥੁਣ ਬਹੁਤ ਚੰਗਾ ਜੀ। ਗੁਲਾਬੀ ਥਣ ਆ।
ਬੜਾ ਚੰਗਾ ਥਣ ਆ ਗਿਆ, ਹਨਾ?
ਹਾਂਜੀ।
ਤੇ ਇੱਕ ਗੱਲ ਹੋਰ ਆ ਜੀ, ਥਣ ਸਾਰੀਆਂ ਦੇ ਚਾਰ ਆ?
ਹਾਂ, ਚਾਰ ਚਾਰ ਆ ਜੀ।
ਠੀਕ ਆ। ਥਣ ਬਾਈ ਕਹਿੰਦੇ ਬਾਈ ਸਾਰੀਆਂ ਦੇ ਚਾਰ ਚਾਰ ਆ। ਤੋਰ ਲਾ ਮਾੜਾ ਜਿਹਾ। ਤੋਰਾ ਤਾਰਾ ਬਾਈ ਆਪਾਂ ਚੈੱਕ
ਇਹਦੇ ਸਿੰਗ ਹੁਣ ਕਟਾਇਆ ਜੀ, ਥੋੜਾ ਚਿਰ ਹੀ ਹੋਇਆ ਸਿੰਗ ਸੀਗੇ ਇਹਦੇ।
ਸਿੰਗ ਬਾਈ ਕਹਿੰਦਾ ਬਾਈ ਥੋੜਾ ਟਾਈਮ ਹੋਇਆ ਦਗਾਏ ਆਗੇ। ਬਾਕੀ ਲੰਮੀ ਲੰਮੀ ਚੈੱਕ ਕਰ ਸਕਦੇ ਹੋ, ਫੁੱਲ ਆ ਗਈ, ਬੇਲ ਬਹੁਤ ਆ, ਪਲੀ ਸਮੀ ਵੱਛੀ ਆ। ਵੈਸੇ ਬਾਈ ਕੋਲੇ ਜਿਹੜੀਆਂ ਅੱਜ ਸੱਤੇ ਵੱਛੀਆਂ ਨੇ, ਸੱਤੇ ਪਲੀਆਂ ਪਲਾਈਆਂ ਆ ਕਿ ਨਹੀਂ ਜੀ?
ਹਾਂਜੀ, ਹਾਂਜੀ। ਟੀਕੇ ਦੇ ਕਾਬਲ ਆ ਜੀ।
ਸਹੀ ਆ, ਟੀਕੇ ਦੇ ਕਾਬਲ ਨੇ। ਤੇ ਬਾਈ ਇਹਦਾ ਮੁੱਲ ਕੀ ਰਹੂ ਪਹਿਲੇ ਨੰਬਰ ਵਾਲੀ ਦਾ?
ਮੁੱਲ ਜੀ ਫੋਨ ਦੇ ਵਿੱਚ ਹੀ ਗੱਲ ਕਰ ਲਾਂਗੇ।
ਠੀਕ ਆ, ਫੋਨ ਤੇ ਹੋਣਗੇ ਮੁੱਲ।
ਹਾਂਜੀ, ਹਾਂਜੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਸਾਰਿਆਂ ਦੇ ਫੋਨ ਤੇ ਹੋਣਗੇ। ਤੇ 2 ਨੰਬਰ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ ਜੀ, ਪੂਰੀ ਕੱਦ ਵਾਲਾ?
ਇਹ ਜੀ 9 ਮਹੀਨਿਆਂ ਦਾ ਜੀ।
9 ਮਹੀਨਿਆਂ ਦਾ। ਤੇ ਸਰੀਰ ਬੜਾ ਚੰਗਾ ਆ ਗਿਆ, ਗੁੰਦਮੇ ਸਰੀਰ ਦਾ ਪੂਰੇ ਦਾ, ਹਨਾ?
ਹਾਂਜੀ, ਹਾਂਜੀ।
ਬਾਕੀ ਝੋਲੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਕੁਆਲਿਟੀ ਦੇਖੋ ਯਾਰ ਬੱਚੇ ਦੀ।
ਕੰਨ ਕੁੰਨ ਦੇਖੋ ਜੀ।
ਜਮਾ ਨਿੱਕਾ ਜਿਹਾ ਕੰਨ ਆ, ਹਨਾ?
ਹਾਂਜੀ, ਹਾਂਜੀ।
ਬਰੀਡ ਵਾਲੀ ਆ ਬੱਚੇ ਚ।
ਹਾਂਜੀ।
ਕਿਆ ਬਾਤ ਆ, ਬਹੁਤ ਸੋਹਣਾ। ਸੁਨੱਖਪਣੇ ਦੀ ਗੱਲ ਕਰੀਏ, ਐ ਨਹੀਂ ਹੈਗਾ ਵੀ ਲਿੱਸੇ ਲਾਵੇਂ ਬੱਚੇ ਆ, ਪੂਰੇ ਪਲੇ ਹੋਏ ਬੱਚੇ ਆ।
ਬਹੁਤ ਕੱਦ ਕਾਠ ਆ ਜੀ।
ਸਹੀ ਆ, ਕੱਦ ਕਾਠ ਵਾਲਾ ਬੱਚਾ। ਤੇ ਮੁੱਲ ਬਾਈ ਕਹਿੰਦਾ ਰਹਿਣਗੇ ਬਾਈ ਫੋਨ ਤੇ, ਮੁੱਲ ਤਾਂ ਨਹੀਂ ਬਾਹਲੇ ਹੋਣਗੇ ਬਾਈ?
ਨਹੀਂ ਜੀ, ਨਹੀਂ ਜੀ।
ਠੀਕ ਹੈ, ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਦੇ, ਜਮਾ ਲੈਣ ਦੇਣ।
ਜੇ ਕੋਈ ਜੋੜਾ ਲਊ ਜੀ, ਉਸ ਹਿਸਾਬ ਨਾਲ ਦੇਵਾਂਗੇ, ਕੱਲੀ ਦਾ ਉਵੇਂ ਰੇਟ ਹੋਊ।
ਠੀਕ ਹੈ, ਬਾਈ ਕਹਿੰਦਾ ਜੇ ਕੋਈ ਜੋੜਾ ਲਊ ਤਾਂ ਉਹੋ ਜਿਹਾ ਕਰ ਦਿਆਂਗੇ, ਜੇ ਕੱਲੀ ਕੱਲੀ ਲਊਗਾ ਤਾਂ ਉਹੋ ਜਿਹਾ ਕਰ ਦਿਆਂਗੇ। ਆਹ ਫੜ ਲਓ ਜੀ 3 ਨੰਬਰ ਤੇ। ਇਹ ਕਿੰਨੀ ਕੁ ਉਮਰ ਦਾ ਬੱਚਾ 3 ਨੰਬਰ?
ਇਹ ਜੀ 9 ਮਹੀਨਿਆਂ ਦਾ ਜੀ।
9 ਮਹੀਨਿਆਂ ਦਾ।
ਹਾਂਜੀ।
ਕਾਲੇ ਰੰਗ ਦਾ ਨਗੀਨਾ।
ਹਾਂ, ਦੋਨੇ ਇਕੱਠੇ ਦਿਖਾ ਦਿਓ ਜੀ, ਕਾਲੇ ਰੰਗ ਦੇ ਦੇਖੋ।
ਠੀਕ ਹੈ, ਇਹ ਕਾਲੇ ਰੰਗ ਦੇ
ਲੇਵਾ ਲੂਵਾ ਦੇਖੋ ਜੀ। ਚਾਰ ਚਾਰ ਹੀ ਥਣ ਆ ਜੀ।
ਲਓ, ਚੈੱਕ ਕਰ ਲਓ, ਚਾਰ ਥਣ, ਬਲੈਕ ਕਲਰ ਦਾ ਬੱਚਾ
ਉਹ ਦਿਖਾ ਦਿਓ, ਉਹਦੇ ਥਣ ਵੀ ਲਿਆ ਕੇ।
ਉਹ ਵੀ ਲਿਆਓ। 3 ਤੇ 4 ਨੰਬਰ ਹੋ ਜਾਣਗੇ ਇਹ ਬਾਈ, ਦੋ ਬੱਚੇ ਇੱਕੋ ਜਿਹੇ।
ਬਾਕੀ ਕੁਆਲਿਟੀ ਦੇਖੋ ਬੱਚੇ ਦੀ ਇਹਦੀ ਵੀ, ਦੋਵੇਂ ਬੱਚੇ ਨਾ ਪੂਰੀ ਬਰੀਡ ਵਾਲੇ ਆ ਜੀ, ਹਨਾ?
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ ਇਹਦਾ।
ਸਹੀ ਹੈ ਜੀ, ਪੂਰੀ ਬਰੀਡ ਵਾਲਾ। ਝੋਲੀ ਝਾਲੀ ਆਪਾਂ ਚੈੱਕ ਕਰਵਾਉਂਦੇ ਹਾਂ।
ਝੋਲੀ ਦੇਖੋ ਜੀ।
ਇੱਧਰ ਨੂੰ ਕਰ ਲਓ ਬਈ ਮਾੜਾ ਜਿਹਾ।
ਐਨੂੰ ਕਰ ਲਓ, ਝੋਲੀ ਦਿਖਾ
ਥੋੜਾ ਜਿਹਾ ਨਾ ਡਰਦਾ ਜ਼ਰੂਰ ਆ ਬੱਚਾ ਬਈ, ਹੋਰ ਕੋਈ ਗੱਲ ਨਹੀਂ ਗੀ। ਲੈ ਦਿਖਾ ਦਈਏ ਬੜੀ ਝੋਲੀ। ਵੈਸੇ ਤਾਂ ਚਾਰ ਹੀ ਹੋਣਗੇ ਜੀ।
ਚਾਰ ਹੀ ਥਣ ਆ ਜੀ, ਝੋਲੀ ਦੇਖੋ, ਦੇਖੋ ਝੋਲੀ।
ਕਿਆ ਬਾਤ ਆ, ਬੜਾ ਨਿਖੜਵਾਂ ਥਣ ਆ, ਹਨਾ?
ਹਾਂਜੀ ਹਾਂਜੀ।
ਕਿਆ ਬਾਤ ਆ ਜੀ, ਝੋਲੀ ਝਾਲੀ ਇੱਕ ਨੰਬਰ ਆ। ਤੇ ਬੱਚੇ ਆਪਾਂ ਚਾਰ ਦਿਖਾਤੇ ਜੀ, ਹਨਾ?
ਹਾਂਜੀ ਹਾਂਜੀ, ਚਾਰ।
ਪੰਜਵਾਂ ਆਹ ਦਿਖਾਓਗੇ?
ਹਾਂਜੀ, ਪੰਜਵਾਂ ਜੀ।
ਕਿੰਨੀ ਕੁ ਉਮਰ ਦਾ ਬੱਚਾ ਜੀ?
8 ਮਹੀਨਿਆਂ ਦਾ ਜੀ।
8 ਮਹੀਨਿਆਂ ਦਾ।
ਹਾਂਜੀ ਹਾਂਜੀ।
ਤੇ ਸੀਮਨ ਡਿਟੇਲ ਹੈਗੀ ਇਹਨਾਂ ਦੀ ਜੀ?
ਨਹੀਂ ਜੀ, ਉਹ ਹੈ ਨਹੀਂ, ਆਪਾਂ ਫਾਰਮ ਦੇ ਵਿੱਚੋਂ ਲਏ ਆ, ਐਵੇਂ ਤੁਹਾਨੂੰ ਕਹਿ ਦਈਏ।
ਵੀ ਮਦਰਾਂ ਦਾ ਰਿਕਾਰਡ?
ਮਦਰਾਂ ਰਿਕਾਰਡ ਵਧੀਆ ਜੀ।
ਠੀਕ ਆ।
ਕੋਈ 35 ਕਿਲੋ ਵਾਲੀ ਆ ਜੀ, ਕੋਈ 40 ਵਾਲੀ ਆ, ਕੋਈ 30 ਵਾਲੀ ਆ ਜੀ।
ਠੀਕ ਹੈ। ਬਾਈ ਕਹਿੰਦੇ ਰਿਕਾਰਡ ਮਦਰਾਂ ਦਾ ਬਾਈ ਚੰਗਾ ਗਾ। ਮੈਂ ਕਹਿੰਦਾ ਬੱਚੇ ਦੀ ਕੁਆਲਿਟੀ ਦੇਖੋ, ਲੂਈ ਵੀ ਲਾਉਣੀ ਆ ਜੀ ਅਜੇ, ਹਨਾ?
ਹਾਂਜੀ ਹਾਂਜੀ ਹਾਂਜੀ।
ਛੋਟਾ ਬੱਚਾ ਤੇ ਝੋਲੀ ਕਰਾ ਦੀ ਮਾੜੀ ਚੈੱਕ ਜੀ, ਰੋਕ ਦਿਓ ਇੱਥੇ। ਲੈ ਬਾਈ, ਝੋਲੀ ਇੱਕ ਨੰਬਰ ਆ, ਬਹੁਤ ਸੋਹਣਾ ਨਿਖੜਵਾਂ ਥਣ ਕਹਿ ਸਕਦਾ, ਪੂਰੀ ਵਿੱਥੀ।
ਚਾਰ ਚਾਰ ਥਣ ਆ ਜੀ, ਪੰਜਵਾਂ ਕਿਸੇ ਤੇ ਥਣ ਹੀ ਹੈ ਨਹੀਂ।
ਸਹੀ ਗੱਲ ਆ ਜੀ, ਨਿਖੜਵਾਂ ਥਣ ਆ ਬਾਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੇ 6 ਨੰਬਰ ਬੱਚਾ ਕਿੰਨੀ ਕੁ ਉਮਰ ਦਾ ਜੀ ਇਹ?
ਇਹ ਜੀ 9 ਮਹੀਨਿਆਂ ਦਾ ਜੀ ਵੀ।
9 ਮਹੀਨਿਆਂ ਦਾ।
ਹਾਂਜੀ।
9 ਮਹੀਨਿਆਂ ਦਾ ਬੱਚਾ ਬਾਈ। ਤੇ ਝੋਲੀ ਦਿਖਾ ਦੇ ਮਾੜੀ ਜਿਹੀ, ਮੈਂ ਕਹਿਣਾ ਗੱਭਣਾਂ ਵਰਗੀ ਝੋਲੀ ਲਈ ਫਿਰਦੀ ਹੈ ਜੀ।
ਹਾਂਜੀ ਹਾਂਜੀ।
ਸਹੀ ਹੈ ਜੀ, ਲੈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਐਨ ਪੂਰੀ ਵਿੱਥੀ ਤੇ ਕੁਆਲਿਟੀ ਵਾਲੇ ਬੱਚੇ।
ਕੁਆਲਿਟੀ ਦੇਖੋ ਜੀ ਕਿੰਨੀ ਸੋਹਣੀ ਹੈ।
ਖੜਨੀ ਖੁੜਨੀ, ਫੇਸ, ਮੱਥਾ ਮੁੱਥਾ, ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਐ ਮੰਨ ਲਓ ਵੀ ਚਮਕ ਦਮਕ ਵਾਲੇ ਬੱਚੇ ਆ, ਗੋਲ ਮਟੋਲ ਬੱਚੇ ਆ ਕਿ ਨਹੀਂ ਜੀ?
ਹਾਂਜੀ ਹਾਂਜੀ।
ਲਿੱਸੇ ਨਹੀਂ, ਲਾਵੇਂ ਨਹੀਂ ਕਿਸੇ ਪੱਖ ਤੋਂ, ਨਰੋਏ ਨਿੱਗਰ ਬੱਚੇ ਆ ਬਈ ਪੂਰੇ। ਮੰਨ ਕੇ ਚਲੋ ਵੀ ਆਪਾਂ ਲਾਸਟ ਬੱਚਾ ਆ ਗਿਆ ਜੀ ਨਾ।
ਆਹ ਦੇਖੋ ਜੀ। ਹਾਂਜੀ ਹਾਂਜੀ।
ਇਹ ਕਿੰਨੀ ਕੁ ਉਮਰ ਦਾ ਜੀ?
ਇਹ ਜੀ 15 ਮਹੀਨਿਆਂ ਦਾ ਜੀ।
15 ਮਹੀਨਿਆਂ ਦਾ। ਰੰਗ ਰੂਪ ਹੀ ਬੜਾ ਪਿਆਰਾ ਜੀ।
ਹਾਂਜੀ ਹਾਂਜੀ।
ਐ ਪਿਆ ਚਿੱਟਾ ਹਨਾ, ਰੂੰ ਵਰਗਾ।
ਹਾਂਜੀ ਹਾਂਜੀ।
ਸਹੀ ਆ, ਬਹੁਤ ਸੋਹਣਾ ਬਾਈ।
ਕੱਦ ਕਾਠ ਦੇਖੋ ਜੀ, ਕੁਆਲਿਟੀ ਕਿੰਨੀ ਸੋਹਣੀ ਹੈ ਜੀ।
ਮੈਂ ਕਹਿਣਾ ਕਿਆ ਬਾਤ ਆ,
ਮੂੰਹ ਦੇਖੋ ਜੀ ਕਿੰਨਾ ਸੋਹਣਾ ਇਹਦਾ।
ਬੜਾ ਪਿਆਰਾ ਜੀ ਹਨਾ।
ਹਾਂਜੀ ਹਾਂਜੀ। ਚਾਰ ਹੀ ਥਣ ਆ ਜੀ।
ਚਾਰ ਥਣ ਆ, ਉਹ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਾਕੀ ਇਹਦੀ ਬੱਚੇ ਦੀ ਨਾ ਬਰੀਡ ਬਰੂਡ ਚੈੱਕ ਕਰ ਸਕਦੇ ਹੋ, ਬਾਹਲੀ ਬਰੀਡ ਵਾਲਾ ਬੱਚਾ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਪੂਰੀ ਚਮਕ, ਪੂਰੀ ਦਮਕ ਵਾਲਾ ਬੱਚਾ, ਲਿੱਸਾ ਨਹੀਂ, ਲਾਮਾ ਨਹੀਂ, ਐ ਮੰਨ ਲਓ ਵੀ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਜੀ ਹਨਾ।
ਹਾਂਜੀ ਹਾਂਜੀ।
ਇੱਥੇ ਹੀ ਛੱਡ ਦਿਓ ਜੀ, ਕੋਈ ਗੱਲ ਨਹੀਂ, ਮੈਂ ਝੋਲੀ ਚੈੱਕ ਕਰਵਾ ਦਿਆਂ ਮਾੜੀ ਜੀ। ਘੁਮਾ ਦਿਓ ਇਹਨੂੰ ਐ ਨੂੰ।
ਉਹ ਬਸ।
ਥੋੜਾ ਡਰਦਾ ਜੀ ਹਨਾ।
ਹੂੰ।
ਬਾਕੀ ਚਲੋ ਕੋਈ ਗੱਲ ਨਹੀਂ, ਕੋਈ ਵੀਰ ਆਉਂਦਾ ਦੇਖ ਸਕਦੇ ਹੋ ਬਾਈ। ਥਣ ਤੁਹਾਨੂੰ ਚਾਰ ਹੀ ਮਿਲਣਗੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਮਿਲਣੀ।
ਹੁਣ ਝੋਲੀ ਦਿਖਾ ਦਿਓ।
ਝੋਲੀ ਦਿਖਾ ਦਿੰਦੇ ਲੈ। ਕਿਆ ਬਾਤ ਆ, ਥਣ ਗੁਲਾਬੀ ਆ ਗਿਆ ਜੀ ਹਨਾ।
ਹਾਂਜੀ ਹਾਂਜੀ।
ਥਣ ਬਈ ਗੁਲਾਬੀ ਆ ਗਿਆ ਇਹਨੂੰ, ਬਹੁਤ ਚੰਗਾ ਥਣ, ਨਿਖੜਵਾਂ ਥਣ। ਜੇ ਕੋਈ ਮੰਨ ਕੇ ਚੱਲੋ ਇਕੱਠੀ ਲੈ ਲੇ ਇਹ ਸੱਤੇ ਦੀਆਂ ਸੱਤੇ ਜੀ,
ਇਕੱਠੇ ਫਿਰ ਉਸ ਹਿਸਾਬ ਨਾਲ ਗੱਲ ਸੌਦਾ ਕਰ ਲਾਂਗੇ ਜੀ।
ਵੀ ਵਧੀਆ ਮਾਣ ਤਾਣ ਕਰ ਦੋਗੇ?
ਹਾਂਜੀ, ਪੂਰਾ ਵਧੀਆ ਮਾਣ ਤਾਣ ਕਰਾਂਗੇ।
ਠੀਕ ਹੈ। ਬਾਈ ਕਹਿੰਦੇ ਜੇ ਕੋਈ ਲੈ ਜੂ ਇਕੱਠੀਆਂ ਤਾਂ ਆਪਾਂ ਉਹੋ ਜਿਹਾ ਮਾਣ ਤਾਣ ਕਰ ਦਿਆਂਗੇ, ਵਧੀਆ ਮਾਣ ਤਾਣ ਕਰ ਦਿਆਂਗੇ। ਬਾਕੀ ਬਈ ਬੱਚੇ ਸਾਰੇ ਹੀ ਚੰਗੇ ਆ, ਬਰੀਡ ਵਾਲੇ ਬੱਚੇ ਆ, ਇੱਕ ਦੂਜੇ ਤੋਂ ਹਰ ਇੱਕ ਬੱਚਾ ਆਪਾਂ ਕਹਿ ਕੇ ਹਟੇ ਬਈ ਪਹਿਲਾਂ ਵੱਧ ਚੜ੍ਹ ਕੇ ਹੈਗਾ।
ਹਾਂਜੀ।
ਤੇ ਮੁੱਲ ਬਾਈ ਕਹਿੰਦਾ ਫੋਨ ਤੇ ਰਹਿਣਗੇ, ਮੁੱਲ ਜਮਾ ਜਾਇਜ਼ ਰਹਿਣਗੇ।
ਜਾਇਜ਼ ਹੋਊ।
ਕਿਸੇ ਵੀ ਵੀਰ ਨੂੰ ਕੋਈ ਵੀ ਬੱਚਾ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।